ਮੇਰੀ ਗੱਲ ਸੁਣ, ਆਹ ਕੈਪਟਨ ਕਾਹਦੇ ਆ ਤੁਹਾਡਾ ਤੇ ਆ ਸਾਡਾ।
ਪੱਤੇ ਤਾਂ ਲਾਹ ਲਿਆਂਦੇ ਗੋਭੀ ਦੇ ਦੀਦੀ।
ਪੱਤੇ ਨਹੀਂ ਗੇ ਲਾਹੁਣੇ, ਜਿੱਥੇ ਜਾਣੀ ਆ ਉਹ ਪੱਤੇ ਖਾਣ ਦੇ ਸ਼ੌਕੀਨ ਆ।
ਅੱਛਾ ਅੱਛਾ।
ਮੈਂ ਹਰੇ ਭਰੇ ਫੁੱਲ ਲਿਆ ਕੇ ਜਾਂਦੇ ਆ, ਖਿੜ ਚੱਲੀ ਸੀਗੀ ਤੇ ਵੇਖ ਲਾ ਘਰ ਦੀ ਗੋਭੀ ਉਹ, ਮਤਲਬ ਬਰੋਕਲੀ। ਤੇ ਚੱਲੀਏ?
ਚਲੋ ਚਲੋ।
ਚਲੋ। ਬੜੀ ਧੁੱਪ ਸੇਕਣ ਡੇ ਜੀ।
ਲੈ ਭੈਣੇ, ਭੈਣ ਆ ਗਈ। ਨਹੀਂ, ਧੁੱਪ ਤਾਂ ਅਸੀਂ ਕੀ ਸੇਕਣੀ ਆ, ਵੀਡੀਓ ਹਲੇ ਬਣਾ ਕੇ ਤੇ ਚਾਹ ਦਾ ਪ੍ਰੋਗਰਾਮ ਬਣ ਡਿਆ ਵੀ ਚਾਹ ਪੀ ਲਈਏ ਤੇ।
ਮੈਂ welcome ਕਰਦੀ ਆ।
ਨਹੀਂ, ਆਹ ਕਿਹੜੇ ਤਰੀਕੇ ਦਾ welcome?
ਆਹ ਤੇ ਬਹੁਤ ਵਧੀਆ ਵਾ ਤੇ।
ਸਤਿ ਸ਼੍ਰੀ ਅਕਾਲ ਜੀ।
ਨਹੀਂ।
ਮੈਂ ਆਪਣੇ ਘਰੋਂ ਇਦਾਂ ਹੀ ਤੋੜੀ।
ਅੱਛਾ।
ਮਤਲਬ ਤੋੜੀ ਨਹੀਂ, ਕੱਟ ਕੇ ਲਿਆਂਦੀ।
ਹਾਏ, ਮੇਰੀ ਗੱਲ ਸੁਣੋ ਦੀਦੀ।
ਆਉਂਦੀ ਆਉਂਦੀ ਘਬਰਾ ਗਈ।
ਆ ਤੁਸੀਂ ਲਾਈ ਆ?
ਹਾਂ।
ਹਾਏ, ਕਿੱਦਾਂ ਵੇ ਫੁੱਲ ਭਲੇ ਪਏ ਪੂਰੇ, ਕਿੰਨੇ ਸੋਹਣੇ।
ਨਹੀਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਤੇ ਸੁਣਿਆ ਸੀ ਵੀ ਕੋਈ ਫੁੱਲਾਂ ਦਾ ਬੁੱਕੇ ਲੈ ਕੇ ਆਉਂਦਾ ਜਿਹਨੂੰ ਕਹਿੰਦੇ ਆ, ਕੋਈ ਗੁਲਦਸਤਾ ਲਿਆਉਂਦਾ ਤੇ ਆਵੇ ਭੈਣ ਆਈ ਜਾਂ ਕੀ ਲੈ ਕੇ ਆਈ ਆ?
ਇਹ ਗੁਲਦਸਤਾ ਹੀ ਹੈ।
ਭੈਣ ਆਈ ਬਰੋਕਲੀ।
ਗੋਭੀ ਦੇ ਫੁੱਲ, ਬਰੋਕਲੀ।
ਮੇਰੀ ਗੱਲ, ਗੁਲਦਸਤਾ ਦਾ ਟੰਗਿਆ ਰਹਿਣਾ, ਇਹਨੂੰ ਆਪਾਂ ਕਿਤੇ ਬਣਾਵਾਂਗੇ, ਖਾਵਾਂਗੇ, ਦੋ ਦਿਨ ਨਿਕਲਣਗੇ ਵੀ ਜਿੰਨੇ ਜਿੱਡੇ ਫੁੱਲ ਮੇਰੇ ਹਿਸਾਬ ਨਾਲ 4 ਦਿਨ ਵੀ ਨਿਕਲ ਸਕਦੇ ਆ।
ਕਿਲੋ ਤੋਂ ਉੱਪਰ ਆ ਉਦਾਂ।
ਦੂਸਰੀ ਗੱਲ ਪਤਾ ਕੀ ਆ? ਜਿੱਦਾਂ ਦਾ ਇਹ ਮਤਲਬ ਆਪਣਾ ਵਿਚਾਰ ਰੱਖਦੀ ਆ ਨਾ ਵੀ ਹਰਿਆ ਭਰਿਆ ਖਾਓ, ਚੱਜ ਦਾ ਖਾਓ, ਉਦਾਂ ਦੀ ਚੀਜ਼ ਲੈ ਆਈ।
ਮੇਰੀ ਗੱਲ ਸੁਣ, ਆਹ ਕੈਪਟਨ ਕਾਹਦੇ ਆ ਤੁਹਾਡਾ ਤੇ ਆ ਸਾਡਾ।
ਨਹੀਂ, ਆਹ ਥੱਲੜੀਆਂ ਚੀਜ਼ਾਂ ਠੰਡਾ ਜਿਹੜੇ ਦਾ ਜੂਸ ਬਣਾ ਕੇ ਪੀਦਾ ਤੇਰੇ।
ਨਹੀਂ, ਆਹ ਸਾਡੇ ਟੱਬਰ ਦਾ ਸਰ ਜਾਣਾ ਵਾ।
ਦੇਖੋ, ਲੋਕੀ ਲਿਆਉਂਦੇ ਬੁੱਕੇ ਪੂਰਾ ਪੈਕਟ ਹਨਾ, ਬਣਾ ਕੇ ਹਨਾ, ਤੇ ਕੁਛ ਇੱਕ ਫੁੱਲ ਵੀ ਦਿੰਦੇ ਗੁਲਾਬ ਦਾ ਇਦਾਂ।
ਪੈਕਟ, ਹਾਂ। ਆ ਤੇ ਦੇ ਦਿੱਤਾ ਫਿਰ ਮੇਰੀ।
ਅਸਲ ਵਿੱਚ ਨਾ ਤੁਸੀਂ ਸਬਜ਼ੀ ਨਹੀਂ ਬਣਾ ਕੇ ਖਾਣੀ, ਆਪਾਂ ਤੁਹਾਡੇ ਕੋਲ ਹੀ ਆ, ਆਪਾਂ ਤੁਹਾਨੂੰ ਇਹਦੇ ਸਨੈਕਸ ਬਣਾ ਕੇ ਖਵਾ ਕੇ ਜਾਵਾਂਗੇ।
ਲੈ।
ਠੀਕ ਆ, ਉਹ ਫਿਰ ਸਾਰੇ ਇਕੱਠੇ ਬਹਿ ਕੇ ਖਾ ਲਿਓ ਨਾ, ਵੰਡ ਕੇ ਖਾਣੀ ਆਪਾਂ ਨੇ।
ਹਾਂ।
ਤੇ ਹੈਗੇ ਫੁੱਲ ਹੋਰ, ਉਹ ਛੋਟੇ ਆ, ਬਾਕੀ ਤੇ ਅਸੀਂ ਚਲੋ ਖਾ ਪੀ ਲਏ। ਵੀਰ ਜੀ ਮੇਰੇ ਕੋਲ ਮੰਗਦੇ ਸੀਗੇ ਪਨੀਰੀ, ਜਦੋਂ ਮੈਂ ਤੁਹਾਨੂੰ ਦੱਸਿਆ ਸੀ ਨਾ ਤੇ ਕਹਿੰਦੇ ਕਿ ਜੇ ਹੋਊਗੀ ਤੇ ਲਈ ਆਈਂ, ਤੇ ਮੈਨੂੰ ਮੁੜ ਕੇ ਟਾਈਮ ਨਹੀਂ ਮਿਲਿਆ।
ਹਾਂ, ਮੈਂ ਕਿਹਾ ਪਨੀਰੀ ਹੈਗੀ।
ਤੇ ਮੈਂ ਕਿਹਾ ਚੱਲ ਹੁਣ ਅੱਜ ਜਾਣਾ ਤੇ ਹੈਗਾ ਹੀ ਆ।
ਨਹੀਂ, ਆ ਬਹੁਤ ਵਧੀਆ।
ਵਧੀਆ।
ਉਦਾਂ ਇਦਾਂ ਸਬਜ਼ੀ ਹੁੰਦੀ ਵੀ ਨਹੀਂ।
ਇਹ ਮੈਂ ਕਹਿੰਦਾ ਚਿੱਟੀ ਗੋਭੀ ਨਾਲੋਂ ਆਹ ਲਾਉਣੀ ਚਾਹੀਦੀ, ਇਹਦੇ ਵਿੱਚ ਇੰਨੇ ਫਾਇਦੇ ਆ ਤੇ ਇੰਨੀਆਂ ਚੀਜ਼ਾਂ ਵਾਸਤੇ ਚੰਗੀ ਆ। ਜਿਹੜੇ ਮਤਲਬ ਪੜ੍ਹੇ ਲਿਖੇ ਲੋਕ ਆ ਨਾ ਸ਼ਹਿਰਾਂ 'ਚ, ਜਿਹੜੇ ਪੀਲੇ ਰੰਗ ਦੀ ਤੇ ਲਾਲ ਰੰਗ ਦੀ ਮਿਰਚ ਖਾਂਦੇ ਆ, ਤੇ ਆਹ ਚੀਜ਼ਾਂ, ਇਹ ਵਧੀਆ ਚੀਜ਼ਾਂ ਆਰਗੈਨਿਕ ਨਾਲੇ ਚੰਗੀਆਂ ਘਰ ਦੀਆਂ।
ਪਤਾ ਕੀ ਕਰਨਾ ਵਾ, ਆਹ ਉੱਪਰਲੇ ਹਿੱਸੇ ਨੂੰ ਜੇ ਆਪਾਂ ਸਨੈਕਸ ਵੀ ਬਣਾ ਕੇ ਖਾਣੇ ਜਾਂ ਵੈਸੇ ਕੱਚਾ ਵੀ ਖਾਣਾ, ਉਹ ਵੱਖਰੀ ਗੱਲ ਆ। ਤੇ ਜਿਹੜੇ ਇਹਦੇ ਡੰਡਲ ਆ ਨਾ, ਇਹ ਸੁੱਟਿਓ ਨਾ, ਇਹਦਾ ਸੂਪ ਬਣਾ ਕੇ ਪੀ ਲਿਓ।
ਉਹਦੇ ਕੀ ਫਾਇਦੇ?
ਫਾਇਦੇ ਹੀ ਫਾਇਦੇ।
ਫਾਇਦੇ ਫਾਇਦੇ ਹਰੀ ਚੀਜ਼ ਦੇ।
ਜੂਸਰ ਦੇ ਵਿੱਚ ਪਾ ਕੇ ਤੇ ਇਹਦਾ ਮਿਕਸਚਰ ਵਿੱਚ।
ਹਾਏ, ਹੁਣ ਮੈਨੂੰ ਇਦਾਂ ਹੀ ਗਲਾਸ ਛੱਡਣਾ।
ਹਾਏ ਨਹੀਂ, ਆਓ ਹੁਣ ਫੁੱਲ ਸਾਂਭੋ। ਆ ਲਓ, ਆ ਜਾਓ, ਬਹਿ ਜਾਓ।
ਪਹਿਲਾਂ ਮੈਂ ਫੁੱਲ ਰੱਖ ਕੇ ਆਵਾਂ ਅੰਦਰ।
ਮੇਰੀ ਗੱਲ ਸੁਣੋ, ਪਰਿਵਾਰ ਦੀ ਸੁਣਾਓ।
ਪਰਿਵਾਰ ਮੇਰਾ ਨਾਲ ਸੀਗਾ।
ਅੱਛਾ।
ਭਾਜੀ ਹੁਣੀ ਆਏ ਸੀਗੇ।
ਠੀਕ ਆ, ਠੀਕ ਆ।
ਉਹ ਥੋੜਾ ਅੱਗੇ ਚਲੇ ਗਏ ਆ।
ਅੱਛਾ।
ਮੈਨੂੰ ਮੌਕਾ ਮਿਲ ਗਿਆ।
ਚੱਲ ਵਧੀਆ ਵਾ, ਮੌਕਾ ਮਿਲ ਗਿਆ। ਅਸੀਂ ਵੀ ਵੀਡੀਓ ਬਣਾ ਕੇ ਹਟੇ ਹਾਂ ਤੇ ਰੈਸਟ ਸੀ ਮਾੜੀ ਜੀ, ਚਾਹ ਚੂਹ ਪੀਣੀ ਸੀ ਤੇ ਮੈਂ ਕਿਹਾ ਚੱਲ ਬਲਵਿੰਦਰ ਨੂੰ ਵੀ ਸੱਦਿਆ ਸੀ, ਉੱਥੋਂ ਆਈ ਸੀ ਪਿੰਡੋਂ ਆਪਣੇ, ਉਹਦਾ ਵੀ ਸੀਨ ਸੀ ਜੱਟ ਤੇ ਜ਼ਮੀਨ 'ਚ, ਤੇ ਉਧਰ ਕੋਲ ਬਣਾਏ ਆ ਤੇ ਕੋਲ ਬਣਾਉਣ ਵਾਲੀ ਆ।
ਮੈਨੂੰ ਨਾ ਹੈਪੀ ਵਧੀਆ, ਠੀਕ ਆ, ਉਹ ਘਰੇ ਹੀ ਆ।
ਹੈਪੀ ਦਾ ਕਿੱਦਾਂ? ਹਾਂ।
ਮੈਨੂੰ ਇਦਾਂ ਮਹਿਸੂਸ ਹੋਣ ਡਿਆ ਜਿੱਦਾਂ ਮੈਥੋਂ ਗਈ ਨਹੀਂ ਹੁੰਦੀ।
ਗਈ ਨਹੀਂ ਹੁੰਦੀ, ਤੂੰ ਰਹੀ ਆ ਨਾ ਫਿਰ ਗੱਲ ਤੇ ਉਹ।
ਮੈਂ ਕਿਹਾ ਮੈਨੂੰ ਇਦਾਂ ਲੱਗਣ ਡਿਆ ਜਿੱਦਾਂ ਮੈਥੋਂ ਗਈ ਨਹੀਂ ਹੁੰਦੀ।
ਆਹੋ।
ਇੱਧਰ ਆ ਜਾ।
ਇਦਾਂ ਹੀ ਆ, ਪਤਾ ਕੀ ਆ, ਜਦੋਂ ਜ਼ਿਆਦਾ ਦਿਨ ਰਹਿ ਜਾਈਏ ਨਾ, ਫਿਰ ਇਦਾਂ ਹੀ ਲੱਗਦਾ ਵਾ।
ਇਹ ਤਾਂ ਗੱਲ ਹੈ।
ਤੇ ਭਾਜੀ ਦਾ ਆਉਂਦਾ ਫੋਨ?
ਭਾਜੀ ਹੋਣੀ ਸੁੱਖ ਨਾਲ ਤੁਹਾਨੂੰ ਮਿਲ ਕੇ ਗਏ ਸੀ ਤੇ ਛੁੱਟੀ ਹੋ ਗਈ ਖਤਮ।
ਅੱਛਾ।
ਉਹਨਾਂ ਦੇ ਚੱਕਰਾਂ ਦੇ ਵਿੱਚ ਹੀ ਫਿਰ ਪ੍ਰੋਗਰਾਮ ਕਾਫੀ ਸੀ ਤੇ ਇਦਾਂ ਨਿਕਲ ਗਿਆ ਟਾਈਮ।
ਆਹੋ, ਇਹ ਤੇ ਗੱਲ ਠੀਕ ਆ, ਠੀਕ ਆ।
ਹੁਣ ਚਲੇ ਗਏ।
ਉਦਾਂ ਤਾਂ ਹੀ ਸਾਡੇ ਕੋਲ ਇੰਨਾ ਟਾਈਮ ਰਹਿੰਦੇ ਹੋ, ਜਦੋਂ ਫਿਰ ਇਦਾਂ ਕਦੀ ਕਦੀ ਆਉਂਦੇ ਫਿਰ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ।
ਇਦਾਂ ਲੱਗਦਾ ਹੁਣ ਉਸ ਤਰ੍ਹਾਂ ਵੀ ਮੈਂ ਆਈ ਆ ਤੇ ਹੋ ਕੇ ਚੱਲ ਚੱਲਣੀ ਛੇਤੀ ਆ ਜਾਂ ਟਾਈਮ ਥੋੜਾ ਵਾ ਹਨਾ, ਫੀਲ ਤਾਂ ਹੁੰਦਾ ਹੀ ਆ ਨਾ ਵੀ ਮੈਂ ਰਵਾਂ।
ਹੁੰਦਾ, ਇਹ ਤੇ ਗੱਲ ਹੈ।
ਤੇ ਸਾਡਾ ਗਿਆਨ ਸੋ ਦੇਖੋ ਕੀ ਕਰਨ ਡਿਆ।
ਗਿਆਨ ਸੋ।
ਨਹੀਂ, ਉਹਨਾਂ ਨੂੰ ਪਤਾ ਵਾ ਮੇਰੇ ਕੋਲ ਉੱਠ ਕੇ ਤੇ ਆਇਆ ਨਹੀਂ ਜਾਣਾ, ਆਪੇ ਉੱਠ ਕੇ ਆਊਗੀ, ਮੇਰੀ ਵਾਰੀ ਵੀ ਆਊਗੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਉਹ ਬੱਲੇ ਬੱਲੇ ਬੱਲੇ, ਰੌਣਕਾਂ ਆ ਗਈਆਂ ਘਰ ਦੀਆਂ।
ਰੌਣਕਾਂ ਆ ਤੇ ਗਈਆਂ ਵਾ, ਰੌਣਕਾਂ ਜ਼ਿਆਦਾ ਤੇ ਰਹਿਣੀਆਂ ਨਹੀਂ ਆ।
ਕਿਉਂ?
ਰੌਣਕ ਚੱਲ ਜਾਣੀ ਅੱਧੇ ਘੰਟੇ ਤੱਕ ਹੀ।
ਚੱਲ ਜਾਣਾ ਵਾ?
ਹੋਰ।
ਲੈ, ਹੋਰ ਪਰਿਵਾਰ ਦੀ ਸੁਣਾ, ਠੀਕ ਠਾਕ ਆ?
ਵਧੀਆ ਸਭ, ਚੜ੍ਹਦੀ ਕਲਾ।
ਮੈਂ ਆਖਣੀ ਸਾਗ ਬਣਾ ਲਈਏ ਹੁਣ, ਇਹ ਜਾਂਦੀ ਵਾਰ ਹੀ ਆ ਸਾਗ ਹੁਣ। ਜਾਣ ਡਿਆ, ਫੁੱਲਣ ਡਈਆਂ ਸਰੋਂ।
ਮੈਨੂੰ ਅੱਗੇ ਲੱਗ, ਮੈਂ ਉੱਥੇ ਗੱਲਾਂ ਕਰਨ ਡਈ ਜਦੋਂ ਮੈਨੂੰ ਅੱਗੇ ਲੱਗਣ ਡਿਆ, ਮੈਂ ਮਾਸੀ ਨੇ ਨਾ ਐਨ ਆਪਣੀ ਡਿਊਟੀ ਸਾਂਭੀ ਆ।
ਆਹੋ।
ਤੇ ਸਾਗ ਦਾ ਪਤੀਲਾ ਚਾੜ੍ਹਿਆ।
ਕਿੱਥੇ ਰਹਿ ਗਿਆ ਵਾ?
ਪਤਾ ਨਹੀਂ, ਦਾਲਾਂ ਸਬਜ਼ੀਆਂ ਦਾ ਦੇਰ ਤੋਂ ਮਨ ਹੀ ਨਹੀਂ ਅੱਕਦਾ।
ਇਹ ਤਾਂ ਗੱਲ ਹੈ।
ਜਦੋਂ ਜਦੋਂ ਮੱਖਣ ਮੱਖਣ ਪੈਂਦਾ ਹੈ, ਮਜ਼ਾ ਆ ਜਾਂਦਾ ਰੋਟੀ ਖਾਣ ਦਾ।
ਉਦਾਂ ਵੀ ਤੁਹਾਡਾ ਨਾ ਮੈਨੂੰ ਲੱਗਣ ਡਿਆ ਗਰਮੀ ਦੇ ਨਾਲ ਧੁੱਪਾਂ ਲੱਗੀਆਂ, ਹੁਣ ਸਰੀਰ ਪੱਘਰਿਆ ਤੁਹਾਡਾ ਮੈਨੂੰ ਲੱਗਣ ਡਿਆ ਅੱਗੇ ਨਾਲੋਂ। ਰੰਗ ਰੂਪ 'ਚ ਫਰਕ ਲੱਗਿਆ।
ਅੱਛਾ, ਚਲੋ ਸ਼ੁਕਰ ਹੈ।
ਏਦਾਂ ਨਿੱਕਾ ਨਿੱਕਾ ਕੰਮ ਕਰਦੇ ਰਿਹਾ ਕਰੋ ਲਾਗੇ ਤੇ ਚੱਲ ਇੰਨੇ ਨਾਲ ਸਰੀਰ ਤੁਰਿਆ ਰਹਿੰਦਾ ਵਾ।
ਆਹ ਠੰਡ ਨਹੀਂ ਕੋਈ ਕਰਨੀ।
ਠੰਡ ਦਾ ਕਰਕੇ ਜ਼ਿਆਦਾ ਹੀ।
ਠੰਡ ਦਾ ਕਰਕੇ ਹੁੰਦਾ ਹੀ ਨਹੀਂ ਕੰਮ ਤੇ।
ਵਧੀਆ। ਤੇ ਉਦੋਂ ਦੇ ਫੋਨ ਦੇ ਵਿੱਚ ਜਿਹੜੀ ਤੁਸੀਂ ਕਮੈਂਸ ਪਾਈ ਸੀ, ਉਹ ਕਦੋਂ ਕੰਮ ਕਰਨਾ?
ਉਹ ਹੁਣ ਵਿਆਹ ਆ ਗਿਆ ਅਰਸ਼ ਦਾ, ਅਮਨਾ ਵੀ ਇਹ ਨਾ ਕੰਮ ਕਰੀ ਹੁਣ।
ਅੱਛਾ।
ਵਿਆਹ ਜਾਣਾ ਅਰਸ਼ ਦੇ।
ਆਹੋ, ਮਾਰਚ ਵਿੱਚ ਉਹਨਾਂ ਦਾ।
ਆਹੋ, ਉਹਦੇ ਗੋਡੇ ਬਣਾ ਕੇ ਬਹਿ ਗਈ ਤੇ ਮੈਂ ਤਾਂ ਰਹੂੰ ਘਰੇ ਹੀ।
ਵਿਆਹ ਵੇਖਣ ਤੋਂ ਬਾਅਦ ਚ ਪਵਾ ਲਿਓ।
ਹਾਂ, ਵਿਆਹ ਵੇਖਣ ਤੋਂ ਬਾਅਦ ਚ।
ਚਲੋ।
ਪਵਾ ਲੈਣੇ ਮੈਂ।
ਹੁਣ ਇਹ ਜ਼ਰੂਰੀ ਵੀ ਆ, ਨਹੀਂ ਤੁਰਿਆ ਫਿਰਿਆ ਜਾਂਦਾ।
ਨਹੀਂ ਤੁਰਿਆ ਜਾਂਦਾ।
ਹੁਣ ਉਹ ਦੂਜੀ ਨੇ ਪਵਾਏ ਹੀ ਆ, ਆਪਣੀ ਆਂਟੀ ਨੇ, ਬੜਾ ਸੋਹਣਾ ਆ ਜਾਂਦੇ ਆ।
ਸਭ ਨੇ ਪਵਾਏ ਲੋਕਾਂ ਨੇ।
ਚਲੋ ਬਣਾਓ ਤੁਸੀਂ ਸਾਗਾ, ਮੈਂ ਭਾਬੀ ਹੁਣਾਂ ਨਾਲ ਕਰਾਂ ਗੱਲਬਾਤ।
ਚਾਹ ਪਾਣੀ ਪੀ ਲਿਆ ਵਾ?
ਅਜੇ ਆਏ ਹੀ ਆ।
ਅੱਛਾ, ਚਾਹ ਪਾਣੀ ਬਣਾਉਣ ਤੇ ਪਿਆਲਣ ਤੈਨੂੰ।
ਤੁਸੀਂ ਸੰਭਾਲ ਨਹੀਂ ਕੀਤੀ, ਇੰਨੇ ਸੋਹਣੇ ਤੁਹਾਨੂੰ ਲਾ ਕੇ ਦੇ ਕੇ ਗਏ, ਉਹ ਬੂਟੇ ਤੇ ਸਾਰੇ ਖਰਾਬ ਕਰ ਲਏ।
ਕੀ ਪਤਾ ਹੁਣ ਇਹ ਤੇ ਇਹਨਾਂ ਹੀ ਕਰਨੀ ਸੀ। ਮੈਂ
ਲੱਗ ਗਈ ਤਾਂ ਕਰਕੇ।
ਸੌਰਾ ਵੀ ਹੈਗਾ ਵਾ ਨਾ, ਉਹ ਕੋਠੀ ਦੀ ਵੀ ਆਉਣ ਡਈ ਆ।
ਜਿੱਥੇ ਧੁੱਪ ਨਹੀਂ ਨਾ ਆਉਂਦੀ, ਉੱਥੇ ਨਹੀਂ ਠੀਕ ਤਰ੍ਹਾਂ ਹੁੰਦਾ।
ਕੀ ਨਾਂ ਸੀ ਲਿਆ ਉਹਨਾਂ ਨੇ? ਬਿਜਲੀ?
ਬ੍ਰਾਜ਼ੀਲ।
ਨਹੀਂ, ਨਹੀਂ। ਕਹਿੰਦਾ ਬ੍ਰਾਜ਼ੀਲ।
ਨਹੀਂ, ਕੋਈ ਨਾਂ ਹੁਣ ਯਾਦ ਨਹੀਂ।
ਨਹੀਂ, ਮੈਨੂੰ ਬਿਜਲੀ ਕੋਈ ਸ਼ਾਇਦ ਇਦਾਂ ਹੀ ਕੁਛ ਕਹਿਣ ਡੇ ਸੀ, ਆਪਾਂ ਨੂੰ ਚਾਹ ਪਿਆਲੀ ਬਣਾ ਕੇ।
ਚਲੋ ਕੋਈ ਨਹੀਂ, ਜੋ ਵੀ ਨਾਂ ਹੈਗਾ ਵਾ ਤੇ ਹੈ ਤੇ ਸਹੀ ਸੀ।
ਮਾੜੀ ਗੱਲ ਹੋਈ, ਬੂਟੇ ਹੋਏ ਬੜੇ ਸਾਰੇ ਖਰਾਬ।
ਸਾਰੇ ਸੁੱਕ ਗਏ।
ਤੇ ਸ਼ੁਕਰ ਕਰ ਭੈਣੇ, ਉਹ ਤੇ ਸੁੱਕ ਗਏ ਪਹਿਲਾਂ ਹੀ। ਮੈਂ ਜਦੋਂ ਵੇਖਿਆ, ਮੈਂ ਕਿਹਾ ਇਹ ਉਹ ਹੋ ਗਈ ਬੂਟੀ ਜੀ ਸਾਰੀ। ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਭਾਬੀ ਨੂੰ ਆਖਿਆ, ਮੈਂ ਕਿਹਾ ਵੇਖ ਕਿੰਨੀ ਬੂਟੀ ਹੋ ਗਈ, ਪੁੱਟਦੀ ਏ।
ਹਾਂ।
ਕਹਿੰਦੀ ਨਾ ਨਾ, ਨਹੀਂ, ਇਹ ਤੇ ਚਾਹ ਪੱਤੀ ਜੀ ਹੈ ਕੋਈ ਕਹਿੰਦੇ।
ਮਤਲਬ ਗੋਭੀ ਤੁਸੀਂ ਵੀ ਲਾਈ ਆ ਤੇ ਫਿਰ?
ਆ ਵੇਖੋ।
ਅਸੀਂ ਨਾ ਉਹ ਮਿਲ ਨਹੀਂ ਡਈ ਟਰਾਲੀ ਕੋਈ। ਅਸੀਂ ਮੰਡੀ ਖੜਨੀ।
ਟਰਾਲੀ ਨਹੀਂ ਮਿਲਦੀ ਕਾਹਦੀ?
ਮੰਡੀ ਖੜਨੀ ਗੋਭੀ।
ਅੱਛਾ। ਆਹ ਕੀ ਵਿਤਕਰਾ ਕੀਤਾ ਲਸਣ ਦੇ ਨਾਲ? ਉਹ ਇੰਨਾ ਮੋਟਾ ਤੇ ਆਹ ਵਿਚਾਰੇ ਨੂੰ ਹੋਸ਼ ਨਹੀਂ ਆਈ।
ਮੈਂ ਦੱਸਦੀ।
ਹੋ ਗਿਆ ਵੀ ਜਿੱਦਾਂ ਸਾਡਾ ਰਾਜਾ ਵਾ, ਹਾਂ ਵਾ।
ਅੱਛਾ।
ਤੇ ਉਹ ਪਰਲਾ ਗੌਰਵ ਆ। ਇੱਕ ਪਤਲੂ, ਇੱਕ ਮੋਟੂ।
ਇੱਕ ਪਤਲੂ, ਇੱਕ ਮੋਟੂ।
ਨਹੀਂ, ਉਹ ਲਾਲ ਲਸਣ ਆ।
ਆਹੋ ਤੇ ਉਹ ਇੰਨੇ ਜਾਣੇ ਤੁਸੀਂ ਤੁਰੇ ਫਿਰਦੇ ਰਹਿੰਦੇ ਹੋ, ਕਿੰਨਾ ਸਾਰਾ।
ਆਹ ਚਿੱਟਾ ਵਾ।
ਉਹ ਦੇਸੀ ਲਸਣ ਵਾ ਲਾਲ।
ਉਹ ਮੁੱਢ ਹੋਇਆ ਵਾ ਕਣਕ ਦਾ ਕਿ ਘਾਹ ਦਾ, ਕਾਹਦਾ ਵੀ ਚੁੱਕ ਕੱਢੋ ਹਾਂ।
ਘਾਹ।
ਕੱਢ ਦਿੰਨੇ, ਕੱਢ ਦਿੰਨੇ।
ਤੇ ਚੱਲ ਵਧੀਆ ਭੈਣਾ ਘਰ ਦਾ।
ਆਹੋ।
ਤੇਰੇ ਨਾਲ ਵਧਾਈ ਬਣੀ ਆ ਤੇ ਤੂੰ ਮਤਲਬ ਕੰਨੀ ਕਤਰਾਈ ਜਾਣ ਡਈ ਉਦਣ ਦੀ।
ਨਹੀਂ, ਆਈ।
ਮੈਨੂੰ ਵੀ ਟਾਈਮ ਨਹੀਂ ਮਿਲਿਆ, ਗੱਡੀ ਵਿਹੜੇ 'ਚ ਡੱਕੀ ਆ ਤੇ ਮੈਨੂੰ ਕੁਝ ਵਧੀਆ ਜਿਹਾ ਬਣਾ ਕੇ ਖਵਾ ਹੁਣ।
ਆ ਜਾ, ਕੀ ਖਾਣਾ? ਮੈਂ ਕਿਹਾ
ਕਹਿੰਦੀ ਆ ਵੀ ਉੱਥੇ ਚਾਵਲਾਂ ਦੇ ਖੜਨਾ ਵਾ।
ਆਹੋ, ਤੇ ਤੁਸੀਂ ਹੁਣ ਮੈਂ ਤੇ ਆਫਰ ਦਿੱਤਾ ਵਾ ਤੇ।
ਮੈਨੂੰ ਵੀ ਗਾੜੀ ਫੋਨ ਕਰ ਦਿਓ ਨਾ।
ਕਰ ਦਾਂਗੇ, ਜ਼ਰੂਰ, ਜ਼ਰੂਰ।
ਤੁਸੀਂ ਮਾਂ ਪੁੱਤ ਦੋਨੋਂ ਇਨਵਾਈਟ ਆ ਨਾਲ।
ਆ ਜਿਓ, ਆ ਜਿਓ।
ਸਾਰਾ ਪਰਿਵਾਰ ਨਹੀਂ?
ਸਾਰਾ ਪਰਿਵਾਰ ਆ ਜਾਓ।
ਆ ਜਾਓ।
ਤੇਰੇ ਮੂੰਗਰੇ ਲੱਗਣੇ ਚਾਲੂ ਹੀ ਹੋ ਚੱਲੇ।
ਆਹੋ, ਮੂੰਗਰੇ ਹੋ ਚੱਲੇ ਆ।
ਚਟਨੀ ਚੁਟਨੀ ਬਣਾ ਕੇ ਖਾਇਓ।
ਤੇ ਆ ਜਾ ਗੱਡੀ।
ਆਹੋ, ਕਿ ਗੱਡੀ ਤੇ ਤੇਰੀ ਕਰਮਾਂ ਵਾਲੀ ਆ।
ਹਾਂ।
ਹੈਂ? ਚੱਲ ਭੈਣ, ਸੁੱਖ ਹੰਢਾਉਣੀ ਹੋਵੇ।
ਹਾਂ।
ਮਹਾਰਾਜ ਨੇ ਵਧੀਆ ਦਿਨ ਲਿਆਂਦੇ ਆ ਤੇ ਮੇਰੀ ਸਲਾਹ ਮਸ਼ਵਰਾ ਇਹੀ ਆ।
ਹੈਂ?
ਸ਼ੁਕਰਾਨਾ ਹਰ ਵੇਲੇ।
ਆ ਮਹਾਰਾਜ ਦਾ, ਹਾਂ, ਹਾਂ।
ਜਿਹੜੀ ਜਿਹੜੀ ਵੀ ਚੀਜ਼ ਮਿਲਦੀ ਜਾ ਰਹੀ ਆ ਜਾਂ ਖਾਣਾ ਵਧੀਆ ਖਾ ਰਹੇ ਹੋ ਤੇ ਜਾਂ ਫਿਰ ਤੁਸੀਂ ਮਤਲਬ ਦਿਨ ਰਾਤ ਉੱਠਦੇ ਆ ਵੀਡੀਓ ਬਣਾਉਂਦੇ ਵੀ ਹੋਏ ਵੀ ਵਿੱਚ ਟਾਈਮ ਤੇ ਮਿਲਦਾ ਹੀ ਆ ਨਾ।
ਹਾਂ, ਹਾਂ।
ਤੇ ਸ਼ੁਕਰਾਨਾ ਬਹੁਤ ਜ਼ਰੂਰੀ ਆ।
ਆਹੋ, ਇਹ ਤੇ ਗੱਲ ਹੈਗੀ ਆ।
ਹੈਂ? ਤੇ ਜ਼ਿਆਦਾ ਨਹੀਂ ਆ।
ਤੇ ਆ ਨਾ ਉਦਾਂ।
ਹਾਂ।
ਆ ਵਾ ਸਹੇਲੀਆਂ।
ਸਰਪ੍ਰਾਈਜ਼। ਕੀ ਹਾਲ ਚਾਲ ਆ?
ਵਧੀਆ।
ਇਹ ਨਾ ਦੋਵੇਂ ਸਹੇਲੀਆਂ ਵਾ।
ਵਾਹਿਗੁਰੂ ਜੀ ਹੋਰ ਸੁਣਾਓ, ਕੀ ਹਾਲ ਚਾਲ ਜੀ?
ਕੀ ਫਤਿਹ। ਇਹ ਇਕੱਠੀਆਂ।
ਤੁਹਾਡੇ ਤੁਸੀਂ ਜਦੋਂ ਇੱਧਰ ਨੂੰ ਗਏ ਭਾਬੀ ਜੀ ਹੁਣਾਂ ਦੇ ਨਾਲ ਸ਼ਾਇਦ ਵੀਡੀਓ ਬਣਾ ਤੇ ਮੈਂ ਅੱਧਾ ਪੌਣਾ ਘੰਟਾ ਹੋ ਗਿਆ।
ਮੇਰੀ ਗੱਲ ਸੁਣ। ਕੁੜੇ, ਸਹੇਲੀਆਂ ਇਕੱਠੀਆਂ ਹੋ ਗਈਆਂ ਤੇ ਬੋਲਦੀਆਂ ਹੀ ਨਹੀਂ ਆ। ਹੈਂ? ਕੁੜੇ ਲੈ, ਸਹੇਲੀਆਂ ਇਕੱਠੀਆਂ ਹੋ ਗਈਆਂ ਤੇ ਮੈਨੂੰ ਪੁੱਛਦੀਆਂ ਹੀ ਨਹੀਂ। ਮੈਂ ਇਹ ਕਹਿਣ ਡਈ ਆ ਵੀ ਇਹਨੂੰ ਆਂਹਦੀ ਹੁੰਦੀ ਸੀ ਪੱਲਵੀ, ਇਹਦਾ ਨਾਂ ਪਲਵਿੰਦਰ ਵਾ ਉਦਾਂ, ਤੇ ਉਦਾਂ ਪੱਲਵੀ, ਮੈਂ ਵੀ ਪੱਲਵੀ ਆਂਹਦੀ ਹੁੰਦੀ ਸੀ ਜਦੋਂ ਕੁਆਰੀ ਸੀ।
ਅਸੀਂ ਇਕੱਠੀਆਂ ਹੀ ਪੜ੍ਹੀਆਂ।
ਇਹ ਇਕੱਠੀਆਂ ਪੜ੍ਹੀਆਂ ਦਕੋਏ।
ਖਾਸ ਕਰਕੇ ਅਸੀਂ ਜੋਬਨ ਦੀਆਂ ਵਿਚੋਲਣਾਂ ਵਾਂ ਦੋਵੇਂ ਹੀ।
ਹਾਂ, ਜੋਬਨ ਦੀਆਂ ਵਿਚੋਲਣਾਂ, ਸਹੀ ਗੱਲ ਆ।
ਵਿਚੋਲਣਾ ਵੀ ਇਦਾਂ ਹੀ ਕਿ ਡੈਡੀ ਜੀ ਦਾ ਅਖੰਡ ਪਾਠ ਸਾਹਿਬ ਸੀਗਾ ਹੋਇਆ ਜਦੋਂ ਮਰਗ ਦਾ।
ਹਾਂ, ਹਾਂ।
ਤੇ ਇਹ ਆਏ ਸੀਗੇ ਤੇ ਫਿਰ ਅਚਾਨਕ ਮੰਮੀ ਜੀ ਹੋਣਾਂ ਨੇ ਬਾਅਦ ਚ, ਉਸ ਤੋਂ ਬਾਅਦ ਚ ਮਿਲਣ ਗਿਲਣ ਹੋਣਾ ਸ਼ੁਰੂ ਹੋ ਗਿਆ ਤੇ ਗੱਲਬਾਤ ਕੀਤੀ। ਤੇ ਚਲੋ ਵਧੀਆ ਵਾ, ਜੋ ਕੁਛ ਹੋਇਆ ਪਰਿਵਾਰ ਵਧੀਆ ਮਿਲਿਆ ਗਾੜੀ।
ਤੁਹਾਡੀ ਭਾਜੀ ਕਿੱਥੇ ਤਿਆਰੀ?
ਮਾਸੀ ਆਂਹਦੀ ਆ ਵੀ ਤੁਸੀਂ ਹੁਣ ਮੇਰੇ ਕੋਲ ਡਏ ਜੇ ਪੈਰ ਪਿੱਛੇ ਖਿੱਚਣ, ਮੈਨੂੰ ਵਧਾਈ ਨਹੀਂ ਦਿੱਤੀ। ਤੇ ਕਿਸੇ ਦਿਨ ਮਾਸੀ ਕੋਲ ਚੱਲੀਏ ਤੇ ਨਾਲੇ ਹਜੇ ਪਤਾ ਕੀ?
ਜਾਵਾਂਗੇ ਨਾ ਫਿਰ, ਅਸੀਂ ਸੋਚਿਆ ਵੀ ਜਾਵਾਂਗੇ ਸਾਰੇ।
ਪਤਾ ਕੀ ਆ, ਵੀਡੀਓ ਦੇ ਚੱਕਰ 'ਚ ਅਸੀਂ ਤੇ ਡੱਬਾ ਸਾਡੀ ਬਾ ਇਹ ਵੀ ਗਏ, ਤੁਹਾਡੇ ਕੋਲ ਵੀ ਨਹੀਂ ਜਾਇਆ ਗਿਆ। ਦੋਵੇਂ ਰਹਿ ਗਈਆਂ ਤੁਸੀਂ, ਆਵਾਂਗੇ।
ਨਾਲੇ ਤੇਲ ਚਵਾਈ ਦਵਾਂਗੇ ਤੇ ਨਾਲੇ ਵਧਾਈ ਤੁਹਾਡੇ ਕੋਲ ਵੀ ਲਵਾਂਗੇ।
ਨਹੀਂ, ਮਾਸੀ ਵਧਾਈ ਦੇ ਗਈ ਆ। ਮਾਸੀ ਮੈਨੂੰ ਦੇ ਗਈ ਸੀ।
ਇਹਨਾਂ ਕੰਮਾਂ ਤੋਂ ਮਾਸੀ ਪਿੱਛੇ ਨਹੀਂ ਰਹਿੰਦੀ।
ਹੁਣ ਮਾਸੀ ਨੇ ਤੇਲ ਚਵਾਈ ਲੈਣੀ ਜੇ, ਮਾਸੀ ਨੇ ਦੇ ਦਿੱਤੇ ਸੀ ਉਦਣ ਜਿੱਦਣ ਆਏ ਸੀ, ਕਹਿੰਦੇ, ਮੈਂ ਕਿਹਾ ਨਹੀਂ ਡੱਬਾ ਵੀ ਲੈ ਕੇ ਆਵਾਂਗੇ। ਹੈਂ? ਹਾਂ, ਨਵਾਂ ਨਵਾਂ ਸਾਡਾ ਮਾਸੜ ਕਹਿ ਕਮਾਉਣ ਵਾਲਾ।
ਸਹੀ ਗੱਲ।
ਹੋਰ।
ਭਰਾਵਾ, ਇਹ ਗੱਲ ਕਰਨ ਡਈ ਕਿਸੇ ਰੈਸਟੋਰੈਂਟ ਜਾਣ ਦੀ ਵੀ।
ਅੱਛਾ।
ਹਾਂ, ਮੈਂ
ਨਹੀਂ, ਖੜਾਂਗੇ।
ਸਾਈਆਂ ਵਧਾਈਆਂ ਲਾਈ ਜਾਂਦੇ ਆ।
ਹਾਂ, ਹਾਂ, ਨਹੀਂ ਖੜਾਂਗੇ, ਖੜਾਂਗੇ ਨਾ ਵੇ ਦਰਾ ਕਹਿ ਖੜਨਾ ਵਾ ਤੂੰ।
ਕਿੱਥੋਂ ਲਈ?
ਇਹ ਹਰਪ੍ਰੀਤ
ਹਰਪ੍ਰੀਤ ਨੇ ਇੱਥੋਂ ਲਈ ਆ, ਆਪਣੇ ਘੁਮਾਣਾ ਤੋਂ।
ਆ ਸੇਮ ਆ ਏਦਾਂ ਦਾ, ਮੈਨੂੰ ਪਤਾ।
ਤੇ ਭਰਾ ਵੀ ਸੇਮ ਸੇਮ ਹੀ ਆ, ਪਰ ਉਹ ਗੋਰਾ ਵਾ, ਇਹ ਥੋੜਾ ਜਿਹਾ।
ਨਹੀਂ।
ਇਹ ਥੋੜਾ ਜਿਹਾ ਕਾਲੂ ਆ, ਕਾਲੂ।
ਵਧੀਆ ਵਾ ਕਿ ਕਾਲਾ ਕਿਉਂ?
ਨਹੀਂ, ਭੂਆ ਨੂੰ ਕਿੰਨਾ ਦੁੱਖ ਲੱਗਾ ਵੇ ਭਤੀਜੇ ਦਾ।
ਤੂੰ ਇੰਨੀ ਗੱਲ ਕਿੱਦਾਂ, ਤੁਸੀਂ ਇੰਨੀ ਗੱਲ ਕਿੱਦਾਂ ਕਹਿ ਤੀ ਵੀ ਕਾਲਾ ਵਾ?
ਆਹੋ, ਚੱਲ ਮੈਂ ਚੱਲਿਆ।
ਓਏ, ਆ ਜਾ, ਆ ਜਾ ਗੋਰਿਆ। ਨਾ, ਨਾ, ਮੇਰੇ ਦੇ ਨਾਂ, ਪੁੱਤ ਦਾ ਨਾਮ ਆ ਗੌਰਵ, ਗੋਰਾ।
ਹਾਂ ਹੀ ਗੋਰਾ।
ਹੈਂ?
ਉਹਨੇ ਮੈਨੂੰ ਨਾ ਕਹਿਣਾ ਨਹੀਂ ਆ ਵੀ ਤੂੰ ਮੰਜੇ ਤੇ ਬਹਿ ਜਾ।
ਬਹਿ ਜਾ ਭੈਣ।
ਮੇਰੀਆਂ ਗੱਲਾਂ 'ਚ ਸਾਰ ਦੇਣਾ।
ਨਹੀਂ, ਨਹੀਂ, ਗੱਲਾਂ 'ਚ ਨਹੀਂ ਸਾਰਨਾ। ਕੀ ਖਾਣਾ ਮੇਰੀ ਭੈਣ ਨੇ?
ਬਣਾ ਕੇ ਲਿਆ ਕੁਛ ਨਾ ਕੁਛ।
ਮੈਂ ਬਣਾ ਕੇ ਲਿਆਉਣੀ। ਹਾਂ, ਚਲੋ ਤੁਸੀਂ ਹੁਣ ਤੁਸੀਂ ਜਿੰਨੀਆਂ ਚੁਗਲੀਆਂ ਹੁੰਦੀਆਂ ਕਰ ਲਓ।
ਤੇਰੀਆਂ ਚੁਗਲੀਆਂ ਕਰ।
ਇਹ ਗੱਲ ਗਲਤ।
ਹਾਂ, ਚੁਗਲੀ ਨਹੀਂ ਕਰਨੀ।
ਬੰਦੇ ਨੇ ਅੰਮ੍ਰਿਤ ਛਕਿਆ, ਚੁਗਲੀ ਦਾ ਨਾਮ ਹੀ
ਇਹਨਾਂ ਕਰਨੀ ਨਹੀਂ, ਮੈਨੂੰ ਪਤਾ ਕਰਨੀ ਨਹੀਂ ਆ। ਸਾਡੀ ਬਲਵਿੰਦਰ ਵੀ ਨਹੀਂ ਕਰਦੀ ਤੇ ਸਿਮਰਨ ਵੀ ਨਹੀਂ ਕਰਦੀ। ਹਾਂ, ਇਹ ਮੈਨੂੰ ਪਤਾ ਬੰਦੇ।
ਜਦੋਂ ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਪਾਠ ਕਰੀ ਤੇ ਜਿਹੜਾ ਬੰਦਾ ਇਹਨਾਂ ਕੰਮਾਂ ਤੋਂ ਬਚ ਗਿਆ, ਉਹ ਸਮਝੋ ਕਿ
ਨਾ ਕਿਸੇ ਦੇ ਲਾਗੇ ਬਹੋ, ਨਾ ਕਿਸੇ ਦੀ ਕਰੋ, ਸੁਣ ਲਓ, ਅਗਲੇ ਬੰਨੇ ਕਰੋ ਨਾ।
ਬਸ, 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 ਹਾਂ। ਚਲੋ, ਮੈਂ ਲਿਆਵਾਂ, ਖਾਣ ਨੂੰ ਲਿਆਵਾਂ ਤੁਹਾਡੇ ਕੁਛ।
ਛੱਡ ਕੇ ਆਊਗਾ ਸ਼ਹਿਰ।
ਤੁਸੀਂ ਚਾਹ ਨਾ ਬਣਾਇਓ।
ਹਾਂ।
ਤੁਸੀਂ ਏਦਾਂ ਕਰੋ ਵੀ ਕੁਝ ਹੋਰ ਹੈਗਾ।
ਹਾਂ, ਹਾਂ, ਮੈਂ ਲਿਆਉਣੀ, ਲਿਆਉਣੀ। ਚਲੋ।